ਕਿ ਇਹ ਜਿਤਨਾ ਵੀ ਜਗਤ ਹੈ, ਇਹ ਜਿਤਨਾ ਵੀ ਸੰਸਾਰ ਹੈ, ਇਹ ਸਭ ਮਿਥਿਆ ਹੈ। ਜਿੱਥੇ ਉਹਦੀ ਹਾਜ਼ਰੀ ਹੈ, ਜਿੱਥੇ ਉਹ ਆਪ ਮੌਜੂਦ ਹੈ, ਉੱਥੇ ਸੱਚ ਹੈ। ਜਿੱਥੇ ਉਸ ਪਰਮਾਤਮਾ ਦੀ ਅਣਹੋਂਦ ਹੈ, ਉੱਥੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਸੰਸਾਰ ਦੇ ਅੰਦਰ ਸਭ ਕੁਝ ਮਿਥਿਆ ਹੈ। ਇਹਨੂੰ ਇੰਜ ਸਮਝ ਲਓ ਵੀ ਦੋ ਤਰ੍ਹਾਂ ਦਾ ਸੱਚ ਹੈ, ਇੱਕ ਨਿਰਧਾਰਤ ਤੇ ਇੱਕ ਆਧਾਰਿਤ। ਸੂਰਜ ਹੈ ਤੇ ਸੂਰਜ ਦੀਆਂ ਕਿਰਨਾਂ ਵੀ ਨੇ। ਸੂਰਜ ਨਿਰਧਾਰਤ ਹੈ, ਸੂਰਜ ਦੀ ਤਪਸ਼ ਜਿਹੜੀ ਹੈ ਉਹ ਆਧਾਰਿਤ ਹੈ। ਅਸੀਂ ਕਹਿੰਦੇ ਹਾਂ ਵੀ ਅੱਜ ਗਰਮੀ ਬੜੀ ਹੈ। ਕਿਉਂ ਗਰਮੀ ਬੜੀ ਹੈ? ਅੱਜ ਸੂਰਜ ਦੀਆਂ ਤਪਸ਼ ਜਿਹੜੀ ਹੈ, ਕਿਰਨਾਂ ਜਿਹੜੀਆਂ ਨੇ ਸਿੱਧੀਆਂ ਧਰਤੀ ਤੇ ਪੈ ਰਹੀਆਂ ਨੇ। ਪਰ ਉਹ ਤਪਸ਼ ਤਾਂ ਹੈ ਜੇ ਸੂਰਜ ਹੈ, ਜੇ ਸੂਰਜ ਨਹੀਂ ਤੇ ਫਿਰ ਤਪਸ਼ ਵੀ ਨਹੀਂ। ਸੂਰਜ ਨਿਰਧਾਰਤ ਹੈ, ਰਾਤ ਹੋ ਗਈ ਹੈ, ਪਰ ਰਾਤ ਹੋਣ ਦੇ ਨਾਲ ਸੂਰਜ ਥੋੜਾ ਕਿਤੇ ਚਲਾ ਗਿਆ, ਉਹ ਤੇ ਨਿਰਧਾਰਤ ਹੈ। ਇਸ ਤਰ੍ਹਾਂ ਜਦੋਂ ਜਿਹੜੀ ਚੀਜ਼ ਨਿਰਧਾਰਤ ਹੈ, ਪਰਮਾਤਮਾ ਨਿਰਧਾਰਤ ਹੈ, ਪਰਮਾਤਮਾ ਦੀ ਹੋਂਦ ਇਸ ਗੱਲ ਦੀ ਗਵਾਹ ਹੈ ਵੀ ਸੰਸਾਰ ਦੇ ਅੰਦਰ ਸਭ ਇਹ ਜਗ ਸੱਚੇ ਕੀ ਹੈ ਕੋਠੜੀ, ਸਭ ਕੁਝ ਸੱਚ ਹੈ। ਤੇ ਜਿੱਥੇ ਬੰਦਾ ਉਸ ਪਰਮਾਤਮਾ ਦੀ ਹੋਂਦ ਤੋਂ ਮੁਨਕਰ ਹੁੰਦਾ ਹੈ, ਜਾਂ ਇੰਜ ਕਹਿ ਲਓ ਵੀ ਜਿਹੜੀ ਚੀਜ਼ ਵਿੱਚ ਉਸ ਕਰਤੇ ਦੀ ਸੱਤਿਆ ਮੁੱਕਦੀ ਹੈ, ਉਹ ਚੀਜ਼ ਫਿਰ ਸਭ ਕਹਿੰਦੇ ਨੇ ਮਿਥਿਆ ਹੋ ਜਾਂਦੀ ਸੰਸਾਰ ਵਿੱਚ। ਉਹਨੂੰ ਸਤਿਗੁਰੂ ਜੀ ਨੇ ਬਾਣੀ ਵਿੱਚ ਬੜੀਆਂ ਥਾਵਾਂ ਤੇ ਸਾਨੂੰ ਸਮਝਾਇਆ, ਜਿਹਨੂੰ ਆਪਾਂ ਕੱਲ੍ਹ ਦੇ ਵਿਚਾਰਾਂ ਵਿੱਚ ਸਮਝਣ ਦਾ ਯਤਨ ਕੀਤਾ ਵੀ ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ, ਸੱਚੇ ਤੇਰੇ ਲੋ, ਸੱਚੇ ਆਕਾਰ। ਸਾਹਿਬ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੀ ਉਚਾਰਨ ਕੀਤਾ ਹੋਇਆ ਇਹ ਦੂਜਾ ਸ਼ਲੋਕ ਹੈ। ਇਹਦੇ ਵਿੱਚ ਪਾਤਸ਼ਾਹ ਜੀ ਨੇ ਬਚਨ ਆਖੇ ਨੇ, ਵੱਡੀ ਵਡਿਆਈ ਜਾਂ ਵੱਡਾ ਨਾਉ, ਵੱਡੀ ਵਡਿਆਈ ਜਾਂ ਸੱਚ ਨਿਆਉ। ਜਿਵੇਂ ਪਿਛਲੇ ਸ਼ਲੋਕ ਵਿੱਚ ਸ਼ਬਦ ਆਇਆ ਸੀ, ਜੋ ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਸੀ ਵੀ ਸੱਚੇ ਤੇਰੇ, ਸੱਚੇ ਤੇਰੇ ਖੰਡ, ਸੱਚੇ ਤੇਰੇ ਬ੍ਰਹਮੰਡ, ਇੱਕੋ ਸ਼ਬਦ ਵਾਰ-ਵਾਰ। ਇਸੇ ਤਰ੍ਹਾਂ ਦੇ ਵਿੱਚ ਇੱਕ ਸ਼ਬਦ ਵਾਰ-ਵਾਰ ਆਇਆ, ਵੱਡੀ ਵਡਿਆਈ। ਵੱਡੀ ਵਡਿਆਈ ਦਾ ਮਤਲਬ ਹੈ ਤੇਰੀ ਵਡਿਆਈ ਵੱਡੀ ਹੈ।
ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਪਰਮਾਤਮਾ ਦੀ ਵਡਿਆਈ, ਰੱਬ ਦੀ ਵਡਿਆਈ ਵੱਡੀ ਹੈ। ਪਰ ਪਾਤਸ਼ਾਹ ਕਹਿੰਦੇ ਨੇ ਉਹ ਕਿਉਂ ਵੱਡੀ ਹੈ? ਦੋ ਚੀਜ਼ਾਂ ਹੁੰਦੀਆਂ ਨੇ। ਸਭ ਤੋਂ ਪਹਿਲਾਂ ਗੱਲ ਪਕੜ ਵਿੱਚ ਆਏ, ਮੈਂ ਥੋੜਾ ਜਿਹਾ ਦ੍ਰਿਸ਼ਟਾਂਤ ਦੇ ਦਿਆਂ ਇਸ ਬਾਬਤ। ਦੋ ਚੀਜ਼ਾਂ ਹੁੰਦੀਆਂ ਨੇ ਸੰਸਾਰ ਦੇ ਅੰਦਰ ਸਾਧ ਸੰਗਤ ਜੀ, ਇੱਕ ਵਡਿਆਈ। ਵਡਿਆਈ ਕਿਸ ਕਰਕੇ ਹੈ? ਵਡਿਆਈ ਕਿਸੇ ਦੇ ਅੰਦਰ ਵੀ ਹੈ, ਉਹਦੇ ਗੁਣਾਂ ਕਰਕੇ। ਗੁਣ ਨੇ ਤੇ ਵਡਿਆਈ ਹੈ, ਜੇ ਗੁਣ ਨਹੀਂ ਤੇ ਫਿਰ ਵਡਿਆਈ ਵੀ ਨਹੀਂ। ਪਰ ਹੁਣ ਕੋਈ ਬੰਦਾ ਗੁਣੀ ਹੋ ਸਕਦਾ ਹੈ, ਪਰ ਕੀ ਉਹ ਵੱਡਾ ਵੀ ਹੋ ਸਕਦਾ ਹੈ? ਦੇਖੋ, ਛੋਟੀ ਜਿਹੀ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖਦੇ ਆ। ਇੱਕ ਡਾਕਟਰ ਹੈ, ਉਹ ਮਰੀਜ਼ ਦਾ ਇਲਾਜ ਕਰਦਾ ਹੈ। ਉਹਦੇ ਕੋਲ ਇੱਕ ਗੁਣ ਹੈ ਕਿ ਉਹ ਰੋਗ ਨੂੰ ਵੇਖ ਕੇ ਤੇ ਰੋਗ ਦਾ ਇਲਾਜ ਕਰਨਾ ਜਾਣਦਾ ਹੈ, ਇਹ ਉਹਦਾ ਗੁਣ ਹੈ। ਉਹਦੇ ਕੋਲੋਂ ਮਰੀਜ਼ ਆਉਂਦੇ ਨੇ, ਲੋਕ ਆਉਂਦੇ ਨੇ, ਉਹ ਉਹਨਾਂ ਦਾ ਮਰਜ਼ ਵੇਖਦਾ ਹੈ ਤੇ ਉਸ ਮਰਜ਼ ਦੇ ਮੁਤਾਬਕ ਉਹਨਾਂ ਦਾ ਇਲਾਜ ਕਰਦਾ ਹੈ, ਇਹ ਉਹਦਾ ਗੁਣ ਹੈ। ਪਰ ਇੱਕ ਮਰੀਜ਼ ਡਾਕਟਰ ਦੇ ਕੋਲ ਆਇਆ, ਉਹਨੇ ਆਖਿਆ ਵੀ ਡਾਕਟਰ ਸਾਹਿਬ ਜੀ, ਮੈਨੂੰ ਆਹ ਰੋਗ ਹੈ, ਕਿਰਪਾ ਕਰੋ, ਮੈਂ ਸੁਣਿਆ ਵੀ ਤੁਸੀਂ ਬੜੇ ਕਾਬਲ ਹੋ, ਮੈਂ ਬੜੇ ਥਾਵਾਂ ਤੇ ਗਿਆ ਪਰ ਕੋਈ ਗੱਲ ਬਣੀ ਨਹੀਂ। ਡਾਕਟਰ ਨੇ ਵੇਖਿਆ, ਉਹਦਾ ਇਲਾਜ ਕੀਤਾ। ਇਲਾਜ ਕਰਨ ਦੇ ਲਈ ਲੋੜੀਂਦੀ ਦਵਾ ਉਹਨੂੰ ਦੱਸੀ ਵੀ ਆ ਲੈ, ਆ ਦਵਾ ਹੈ, ਇਹਨੂੰ ਇੰਨੇ ਦਿਨ ਖਾ ਲਈ, ਪਰਵਾਹ ਨਾ ਕਰ, ਤੇਰਾ ਰੋਗ ਦੂਰ ਹੋ ਜਾਏਗਾ। ਡਾਕਟਰ ਨੂੰ ਜਦੋਂ ਉਹਨੇ ਦਵਾਈ ਲਿਖ ਕੇ ਦਿੱਤੀ ਤੇ ਉਹ ਬੰਦਾ ਅੱਗੋਂ ਕਹਿੰਦਾ, ਡਾਕਟਰ ਸਾਹਿਬ ਜੀ, ਜਿਹੜੀ ਤੁਸੀਂ ਦਵਾਈ ਲਿਖ ਕੇ ਦਿੱਤੀ ਇਹਦੇ ਜੋਗੇ ਤੇ ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਕਿਵੇਂ ਠੀਕ ਹੋਵਾਂਗਾ? ਡਾਕਟਰ ਨੇ ਆਪਣੇ ਪੱਲੇ ਉਹਨੂੰ ਕੁਝ ਪੈਸੇ ਦਿੱਤੇ, ਉਹਨੂੰ ਦਇਆ ਆਈ ਉਹਦੇ ਤੇ। ਤੇ ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ, ਧੌਲ ਧਰਮ ਦਇਆ ਕਾ ਪੂਤ। ਧਰਮੀ ਬੰਦਾ ਉਹ ਨਹੀਂ ਹੈ ਜਿਨੇ ਸੰਸਾਰ ਦੇ ਅੰਦਰ ਧਰਮ ਦਾ ਲਿਬਾਸ ਪਾਇਆ ਹੋਇਆ। ਉਹ ਵੀ ਬੰਦਾ ਧਰਮੀ ਹੈ ਜਿਹਨੂੰ ਕਿਸੇ ਵੱਲ ਵੇਖ ਕੇ ਤੇ ਮਨ ਵਿੱਚ ਦਇਆ ਆ ਜਾਏ। ਜੇ ਕਿਸੇ ਵੱਲ ਵੇਖ ਕੇ ਮਨ ਵਿੱਚ ਦਇਆ ਆ ਗਈ ਹੈ ਨਾ, ਤੇ ਮੇਰੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਉਹ ਬੰਦਾ ਧਰਮੀ ਹੈ, ਕਿਉਂਕਿ ਧਰਮ ਨੇ ਦਇਆ ਦੇ ਵਿੱਚੋਂ ਪੈਦਾ ਹੋਣਾ।
ਦੁਨੀਆ ਦੇ ਅੰਦਰ ਜਿਸ ਬੰਦੇ ਦੇ ਕੋਲੋਂ ਦਇਆ ਨਹੀਂ ਹੈ, ਉਹ ਕਦੇ ਧਰਮੀ ਹੋ ਹੀ ਨਹੀਂ ਸਕਦਾ। ਇਹ ਪਹਿਲੀ ਕਸਵੱਟੀ ਹੈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ। ਜੇ ਕਿਸੇ ਵੱਲ ਵੇਖ ਕੇ ਸਾਡੇ ਅੰਦਰ ਦਇਆ ਨਹੀਂ ਨਾ ਪੈਦਾ ਹੋਈ, ਤੇ ਮੇਰੇ ਪਾਤਸ਼ਾਹ ਜੀ ਕਹਿੰਦੇ ਨੇ ਉਹ ਬੰਦਾ ਧਰਮੀ ਨਹੀਂ ਹੋ ਸਕਦਾ। ਉਹ ਲੱਖ ਧਰਮੀਆਂ ਵਾਲੇ ਲਿਬਾਸ ਪਾ ਕੇ ਤੇ ਸਵੇਰੇ ਸ਼ਾਮ ਲੱਖ ਤਰ੍ਹਾਂ ਦੇ ਅਡੰਬਰ ਕਰੇ, ਸਤਿਗੁਰ ਕਹਿੰਦੇ ਨੇ ਉਹ ਧਰਮੀ ਨਹੀਂ ਹੋ ਸਕਦਾ। ਉਸ ਡਾਕਟਰ ਨੂੰ ਦਇਆ ਆਈ, ਉਹਨੇ ਆਪਣੇ ਪੱਲਿਓਂ ਪੈਸੇ ਦਿੱਤੇ, ਉਹਨੇ ਆਖਿਆ ਵੀ ਲੈ ਪਰਵਾਹ ਨਾ ਕਰ, ਕੋਈ ਗੱਲ ਨਹੀਂ, ਤੂੰ ਦਵਾਈ ਲੈ, ਜਦੋਂ ਤੇਰੇ ਕੋਲ ਹੋਣਗੇ ਦੇ ਜਾਈਂ, ਜੇ ਨਹੀਂ ਵੀ ਹੋਣਗੇ ਤੇ ਤਦ ਵੀ ਕੋਈ ਨਹੀਂ। ਹੁਣ ਇਹ ਉਹਦੀ ਵਡਿਆਈ ਹੈ। ਧਿਆਨ ਦੇਣਾ, ਮੈਂ ਤਾਂ ਬੇਨਤੀ ਕੀਤੀ ਆਰੰਭ ਵਿੱਚ, ਵਡਿਆਈ ਕੀ ਹੈ? ਅਕਸਰ ਕਿਸੇ ਦੇ ਗੁਣ ਵੇਖ ਕੇ ਅਸੀਂ ਕਹਿ ਦਿੰਦੇ ਹਾਂ ਵੀ ਬੰਦਾ ਬੜਾ ਵਡਿਆਈ ਦਾ ਪਾਤਰ ਹੈ ਇਹਦੇ ਅੰਦਰ, ਤੇ ਕਿਸੇ ਦਾ ਗੁਣ ਵੇਖਿਆ ਤੇ ਆਪਾਂ ਕਹਿ ਦਿੱਤੇ ਵੱਡਾ ਹੈ, ਇਹਦੀ ਵਡਿਆਈ ਹੈ। ਪਰ ਵਡਿਆਈ ਤੇ ਗੁਣ ਇਹ ਦੋਨੋਂ ਵੱਖਰੀਆਂ ਚੀਜ਼ਾਂ ਨੇ। ਗੁਣ ਕਈਆਂ ਦੇ ਅੰਦਰ ਹੋ ਸਕਦੇ ਨੇ, ਧਿਆਨ ਦੇਣਾ, ਗੁਣ ਕਈਆਂ ਦੇ ਅੰਦਰ ਹੋ ਸਕਦੇ ਨੇ, ਪਰ ਹੋ ਸਕਦਾ ਜਿਹਦੇ ਕੋਲ ਗੁਣ ਨੇ ਉਹ ਆਪਣਾ ਗੁਣ ਵੇਚਦਾ ਹੋਵੇ। ਗੁਣ ਤੇ ਇੱਕ ਵਕੀਲ ਕੋਲੋਂ ਵੀ ਨੇ, ਇੱਕੋ ਹੀ ਬੰਦਾ ਜਿਹਦੇ ਦੋ ਵਕੀਲ ਅਦਾਲਤ ਵਿੱਚ ਖੜੇ ਹੋ ਕੇ ਜਿਹਦੇ ਲਈ ਲੜ ਰਹੇ ਨੇ, ਔਰ ਉਹਨਾਂ ਦੋਨਾਂ ਨੂੰ ਪਤਾ ਹੈ ਵੀ ਇਹ ਬੰਦਾ ਜਿਹੜਾ ਹੈ ਇਹ ਠੀਕ ਹੈ ਕਿ ਇਹ ਗਲਤ ਹੈ। ਜਿਹੜਾ ਉਹਦੀ ਭਲਾਈ ਲਈ ਲੜ ਰਿਹਾ, ਉਹਦੇ ਭਲੇ ਲਈ ਲੜ ਰਿਹਾ, ਉਹਨੂੰ ਪਤਾ ਹੈ ਵੀ ਇਹ ਠੀਕ ਹੈ, ਉਹਦੀ ਵੀ ਲੜਾਈ। ਤੇ ਜਿਹੜਾ ਉਹਦੇ ਵਿਰੁੱਧ ਖੜਾ ਹੋਇਆ, ਜਿਹਨੂੰ ਪਤਾ ਹੈ ਵੀ ਇਹ ਬੰਦਾ ਠੀਕ ਨਹੀਂ ਹੈ, ਉਹ ਵੀ ਲੜ ਰਿਹਾ। ਹੁਣ ਦੋਨਾਂ ਦੇ ਕੋਲੋਂ ਤੇ ਗੁਣ ਹੈ ਨੇ, ਪਰ ਦੋਨਾਂ ਕੋਲੋਂ ਵਡਿਆਈ ਥੋੜਾ ਹੈ, ਉਹਨਾਂ ਦੇ ਗੁਣ ਵਡਿਆਈ ਤੇ ਨਹੀਂ ਨਾ। ਸਤਿਗੁਰੂ ਜੀ ਇਹੀ ਗੱਲ ਇਸ ਪਾਵਨ ਸ਼ਲੋਕ ਵਿੱਚ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ, ਦਾਤਾ ਜੀ ਤੂੰ ਵੱਡਾ ਹੈ, ਤੇਰੀ ਵਡਿਆਈ ਵੱਡੀ ਹੈ। ਵੱਡੀ ਵਡਿਆਈ ਜਾਂ ਵੱਡਾ ਨਾਉ। ਤੇਰੀ ਵਡਿਆਈ ਕਿਉਂ ਵੱਡੀ ਹੈ? ਪਾਤਸ਼ਾਹ ਕਹਿੰਦੇ ਨੇ ਕਿਉਂਕਿ ਤੇਰਾ ਨਾਮਣਾ ਵੱਡਾ ਹੈ। ਵੱਡਾ ਨਾਉ, ਨਾਉ ਦਾ ਮਤਲਬ ਹੈ ਨਾਮਣਾ। ਤੇਰਾ ਨਾਮਣਾ ਵੱਡਾ ਹੈ, ਤੇਰਾ ਨਾਮ ਵੱਡਾ ਹੈ। ਤੇਰੀ ਵਡਿਆਈ ਇਸ ਕਰਕੇ ਹੈ ਵੀ ਤੇਰਾ ਨਾਮ ਵੱਡਾ ਹੈ, ਤੇਰਾ ਨਾਮਣਾ ਵੱਡਾ ਹੈ, ਤੇਰਾ ਜਸ ਵੱਡਾ ਹੈ। ਦੁਨੀਆ ਦੇ ਲੋਕ ਜੋ ਤੇਰੀ ਵਡਿਆਈ ਕਰਦੇ ਨੇ ਨਾ, ਇਹ ਤੇਰੀ ਵਡਿਆਈ ਤੇਰੇ ਗੁਣਾਂ ਕਰਕੇ ਹੈ ਸੰਸਾਰ ਦੇ ਅੰਦਰ, ਤੇ ਜਿਨ੍ਹਾਂ ਗੁਣਾਂ ਕਰਕੇ ਉਹ ਗੁਣ ਤੇਰੇ ਅੰਦਰ ਮੌਜੂਦ ਨੇ। ਐਸਾ ਨਹੀਂ ਹੈ ਵੀ ਗੁਣ ਤੇਰੇ ਅੰਦਰ ਨਹੀਂ। ਜੇ ਕੋਈ ਤੈਨੂੰ ਦਿਆਲੂ ਕਹਿ ਰਿਹਾ ਤੇ ਤੂੰ ਦਇਆਵਾਨ ਹੈ।
ਜੇ ਕੋਈ ਤੈਨੂੰ ਰਹੀਮ ਕਹਿ ਰਿਹਾ ਤੇ ਤੂੰ ਰਹਿਮ ਕਰਨ ਵਾਲਾ ਹੈ। ਜੇ ਕੋਈ ਤੈਨੂੰ ਸੰਸਾਰ ਦੇ ਅੰਦਰ ਕਿਸੇ ਵੀ ਨਾਮ ਦੇ ਨਾਲ ਚੇਤੇ ਕਰਦਾ ਹੈ ਤੇ ਉਹ ਨਾਮ ਵਾਲੇ ਗੁਣ ਤੇਰੇ ਅੰਦਰ ਮੌਜੂਦ ਨੇ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ, ਦਾਤਾ ਜੀ ਤੇਰੀ ਵਡਿਆਈ ਵੱਡੀ ਹੈ, ਵੱਡੀ ਵਡਿਆਈ ਜਾਂ ਵੱਡਾ ਨਾਉ, ਕਿਉਂਕਿ ਤੇਰਾ ਨਾਮਣਾ ਅਸਲ ਦੇ ਵਿੱਚ ਵੱਡਾ ਹੈ। ਅਸੀਂ ਇਹ ਬਚਨ ਬਾਣੀ ਵਿੱਚੋਂ ਪੜ੍ਹਦੇ ਹਾਂ ਵੀ ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤਨਾਮ ਤੇਰਾ ਪਰਾ ਪੁਰਬਲਾ। ਇਹ ਤੇਰੇ ਕਿਰਤਮ ਨਾਮ ਨੇ। ਕਿਰਤਮ ਦਾ ਮਤਲਬ ਹੁੰਦਾ ਤੇਰੀ ਕੀਰਤੀ ਵਿੱਚੋਂ, ਜਿਸ ਨੇ ਮੇਰੇ ਮਾਲਕ ਤੈਨੂੰ ਜਿਸ ਤਰ੍ਹਾਂ ਦਾ ਮਹਿਸੂਸ ਕੀਤਾ ਉਹਨੇ ਉਸ ਤਰ੍ਹਾਂ ਦਾ ਤੈਨੂੰ ਬਿਆਨ ਕੀਤਾ ਹੈ। ਪਰ ਉਹ ਇਹਨੇ ਉਹਨੇ ਅਨੁਮਾਨ ਨਹੀਂ ਲਾਇਆ, ਕੋਈ ਅੰਦਾਜ਼ਾ ਲਾ ਕੇ ਨਹੀਂ ਦੱਸਿਆ ਵੀ ਰੱਬ ਇਹੋ ਜਿਹਾ ਹੈ। ਉਹਨੇ ਤੇਰੇ ਅੰਦਰ ਦੇ ਉਹਨਾਂ ਗੁਣਾਂ ਨੂੰ ਵੇਖਿਆ, ਉਹਨੇ ਮਹਿਸੂਸ ਕੀਤਾ ਉਹਨਾਂ ਗੁਣਾਂ ਨੂੰ ਕੁਦਰਤ ਦੇ ਵਿੱਚੋਂ। ਤੇ ਜਦੋਂ ਉਹਨੇ ਮਹਿਸੂਸ ਕੀਤਾ ਤੇ ਉਹਨੇ ਤਾਂ ਆਖਿਆ ਵੀ ਰੱਬ ਤੇ ਇਹੋ ਜਿਹਾ, ਪਰਮਾਤਮਾ ਇਹੋ ਜਿਹਾ। ਤੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਮੇਰੇ ਮਾਲਕ ਜੀ ਐਵੇਂ ਨਾਮ ਰਖਾਣ ਦੇ ਨਾਲ ਵੱਡੀ ਵਡਿਆਈ ਨਹੀਂ ਹੁੰਦੀ, ਤੂੰ ਵੱਡਾ ਹੈ, ਅਸਲ ਵਿੱਚ ਵੱਡਾ ਹੈ, ਕਿਉਂਕਿ ਜਿਹੜਾ ਤੇਰਾ ਨਾਮਣਾ ਹੈ ਤੂੰ ਆਪਣੇ ਨਾਮ ਦੇ ਮੁਤਾਬਕ ਹੈ, ਇਸ ਕਰਕੇ ਤੂੰ ਵੱਡਾ ਹੈ। ਹੁਣ ਕੋਈ ਦੁਨੀਆ ਦੇ ਅੰਦਰ ਆਪਣਾ ਨਾਮ ਤੇ ਬੜਾ ਵੱਡਾ ਰਖਾ ਲੇ, ਪਰ ਨਾਮ ਦੇ ਮੁਤਾਬਕ ਹੋਵੇ ਕੋਈ ਨਾ। ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਫਿਰ ਉਹ ਨਾਮ ਦੇ ਮੁਤਾਬਕ, ਨਾਮ ਉਹਦਾ ਗੁਣ ਹੈ, ਪਰ ਪਾਤਸ਼ਾਹ ਕਹਿੰਦੇ ਨੇ ਉਹ ਨਾਮ ਉਹਦਾ ਗੁਣ ਹੈ, ਪਰ ਉਹ ਨਾਮ ਕਰਕੇ ਵੱਡਾ ਥੋੜਾ ਹੈ, ਵੱਡਾ ਤੇ ਕਰਮਾਂ ਕਰਕੇ ਹੋਏਗਾ ਨਾ। ਪਰਮਾਤਮਾ ਦੇ ਅੰਦਰ ਉਹ ਕਰਮ ਨੇ, ਉਹਦੇ ਨਾਮ ਉਹਦੇ ਕਰਮਾਂ ਵਿੱਚੋਂ ਪ੍ਰਗਟ ਹੋਏ ਨੇ। ਐਸਾ ਨਹੀਂ ਹੈ ਵੀ ਉਹਦਾ ਨਾਮ ਪੈਦਾ ਹੋਇਆ ਤੇ ਨਾਮ ਰੱਖ ਦਿੱਤਾ। ਆਪਾਂ ਬੱਚੇ ਦਾ ਨਾਮ ਰੱਖਦੇ ਹਾਂ ਨਾ ਜਦੋਂ ਬੱਚਾ ਪੈਦਾ ਹੁੰਦਾ ਤੇ ਸਾਨੂੰ ਪਤਾ ਥੋੜਾ ਵੀ ਵੱਡਾ ਹੋ ਕੇ ਕੀ ਬਣੇਗਾ, ਕਿਹੋ ਜਿਹਾ ਹੋਏਗਾ। ਹੋ ਸਕਦਾ ਨਾਮ ਰੱਖਿਆ ਹੋਵੇ ਪਰਿਵਾਰ ਦੇ ਜੀਆਂ ਨੇ ਰਾਮ, ਤੇ ਸਾਰੀ ਜ਼ਿੰਦਗੀ ਜਦੋਂ ਵੱਡਾ ਹੋ ਕੇ ਤੇ ਕੰਮ ਕਰੇ ਅਪਰਾਧੀਆਂ ਵਾਲੇ, ਕੰਮ ਹੋ ਜਾਣ ਉਹਦੇ ਮਾੜੇ। ਤੇ ਦਾਤਾ ਜੀ ਕਹਿੰਦੇ ਨੇ ਜਿਹੋ ਜਿਹਾ ਨਾਮ ਹੈ, ਨਾਮ ਰੱਖਿਆ ਪਰ ਨਾਮ ਰੱਖਿਆ ਉਹਦੀ ਪੈਦਾਇਸ਼ ਉਹਦੀ ਹੋਂਦ ਵਿੱਚੋਂ। ਰੱਬ ਦਾ ਨਾਮ ਰੱਬ ਦੀ ਹੋਂਦ ਵਿੱਚੋਂ ਨਹੀਂ ਹੈ, ਰੱਬ ਦਾ ਨਾਮ ਰੱਬ ਦੇ ਗੁਣਾਂ ਵਿੱਚੋਂ ਹੈ। ਇਸ ਕਰਕੇ ਸਤਿਗੁਰ ਕਹਿੰਦੇ ਨੇ ਵੱਡੀ ਵਡਿਆਈ ਜਾਂ ਵੱਡਾ ਨਾਉ। ਫਿਰ ਪਾਤਸ਼ਾਹ ਕਹਿੰਦੇ ਨੇ ਵੱਡੀ ਵਡਿਆਈ ਜਾਂ ਸੱਚ ਨਿਆਉ। ਹੇ ਮੇਰੇ ਮਾਲਕ ਜੀ ਤੇਰੀ ਵਡਿਆਈ ਵੱਡੀ ਹੈ। ਪਤਾ ਕਿਉਂ ਵੱਡੀ ਹੈ? ਕਿਉਂਕਿ ਤੇਰਾ ਤੇਰਾ ਨਿਆਉ ਹੈ ਨਾ ਮੇਰੇ ਮਾਲਕ ਜੀ, ਤੇਰਾ ਨਿਆਉ ਉਹ ਵੀ ਸੱਚ ਹੈ। ਨਿਆਉ ਦਾ ਮਤਲਬ ਹੁੰਦਾ ਹੈ ਸੰਸਾਰ ਦੇ ਅੰਦਰ, ਜਗਤ ਦੇ ਅੰਦਰ ਜਦੋਂ ਕਿਸੇ ਦੇ ਕੋਲੋਂ ਬੰਦਾ ਫਰਿਆਦ ਲੈ ਕੇ ਜਾਂਦਾ ਨਾ, ਤੇ ਜਿਹਦੇ ਕੋਲੋਂ ਫਰਿਆਦ ਲੈ ਕੇ ਗਿਆ ਹੈ ਉਹਦਾ ਕਰਮ ਹੈ ਨਿਆਂ ਕਰਨਾ।
ਹੁਣ ਪ੍ਰਮਾਤਮਾ ਨਿਆਂ ਇਸ ਕਰਕੇ ਨਹੀਂ ਕਰ ਰਿਹਾ ਕਿਸੇ ਦੇ ਨਾਲ ਵੀ ਉਹ ਇਹ ਨਿਆਂ ਕਰਨ ਲੱਗਿਆ ਨਹੀਂ ਵੇਖਦਾ ਵੀ ਮੇਰੇ ਕੋਲੋਂ ਜਿਹੜਾ ਫਰਿਆਦ ਲੈ ਕੇ ਆਇਆ ਹੈ ਉਹਦੀ ਜਾਤ ਕੀ ਹੈ, ਉਹਦਾ ਵਰਨ ਕੀ ਹੈ, ਉਹਦਾ ਸੰਸਾਰ ਦੇ ਅੰਦਰ ਸਟੇਟਸ ਕੀ ਹੈ, ਉਹਦੀ ਕੀ ਵਡਿਆਈ ਹੈ ਦੁਨੀਆ ਦੇ ਅੰਦਰ। ਉਹ ਇਹ ਚੀਜ਼ਾਂ ਨੂੰ ਨਹੀਂ ਵੇਖ ਰਿਹਾ। ਪਰਮਾਤਮਾ ਨਿਆਂ ਕਰਦਾ ਤੇ ਨਿਆਂ ਕਰਦਾ ਉਹ ਉਸ ਦਿਆਨਤਦਾਰੀ ਤੇ ਨਿਆਂ ਕਰਦਾ ਵੀ ਅਸਲ ਵਿੱਚ ਇਹ ਬੰਦਾ ਇਸ ਦੇ ਕਾਬਲ ਹੈ ਕਿ ਨਹੀਂ ਹੈ। ਦਾਤਾ ਜੀ ਕਹਿੰਦੇ ਨੇ, ਮੇਰੇ ਮਾਲਕ ਤੂੰ ਵੱਡਾ ਹੈ ਕਿਉਂਕਿ ਤੇਰਾ ਨਿਆਂ ਸੱਚਾ ਹੈ। ਜਿਹੜਾ ਤੇਰਾ ਨਿਆਂ ਹੈ ਉਹ ਝੂਠਾ ਨਹੀਂ ਹੈ। ਉਹ ਇਸ ਚੀਜ਼ ਵਿੱਚੋਂ ਨਹੀਂ ਪੈਦਾ ਹੋਇਆ ਵੀ ਕੋਈ ਬੰਦਾ ਤੇਰੇ ਕੋਲੋਂ ਆ ਗਿਆ। ਵੇਖੋ, ਸੰਸਾਰ ਦੇ ਅੰਦਰ ਵੀ ਨਿਆਂ ਹੁੰਦੇ ਨੇ ਨਾ, ਦੁਨੀਆ ਦੇ ਅੰਦਰ ਵੀ। ਆਪਾਂ ਜਦੋਂ ਸਾਹਿਬਜ਼ਾਦਿਆਂ ਦਾ ਜ਼ਿਕਰ ਪੜ੍ਹਨੇ ਆ, ਮੇਰੇ ਸਤਿਗੁਰ ਨੇ ਬਾਣੀ ਦੇ ਅੰਦਰ ਵੀ ਜ਼ਿਕਰ ਕੀਤਾ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਧ੍ਰਿਗ ਤਿੰਨਾ ਕਾ ਜੀਵਿਆ ਜੇ ਲਿਖ ਲਿਖ ਵੇਚੈ ਨਾਉ। ਦਾਤਾ ਜੀ ਕਹਿੰਦੇ ਨੇ, ਜਿਨ੍ਹਾਂ ਨੇ ਨਾਮ ਨੂੰ ਵੀ ਲਿਖ ਲਿਖ ਕੇ ਵੇਚਿਆ ਸੰਸਾਰ ਦੇ ਅੰਦਰ। ਹੁਣ ਉਹ ਵੇਚਣ ਵਾਲੇ ਸਨ ਜਿਨ੍ਹਾਂ ਨੇ ਆਖਿਆ ਵੀ ਸੱਤ ਸੱਤ ਸਾਲ ਤੇ ਨੌ ਸਾਲ ਦੇ ਬੱਚਿਆਂ ਨੂੰ, ਜਿਨ੍ਹਾਂ ਬਾਬਤ ਇਸਲਾਮ ਇਹ ਕਹਿੰਦਾ ਵੀ ਕੋਈ ਇਹਨਾਂ ਦੇ ਉੱਪਰ ਸਜ਼ਾ ਨਿਯਤ ਹੀ ਨਹੀਂ ਹੋ ਸਕਦੀ, ਉਹਨਾਂ ਨੂੰ ਕਚਹਿਰੀ ਵਿੱਚ ਖੜਾ ਕਰਕੇ ਧਰਮ ਦਾ ਆਗੂ, ਧਰਮ ਦਾ ਠੇਕੇਦਾਰ ਇਹ ਕਹਿੰਦਾ ਵੀ ਇਹਨਾਂ ਤੇ ਇਹ ਫਤਵਾ ਲਾਇਆ ਜਾਂਦਾ ਵੀ ਇਹਨਾਂ ਨੂੰ ਨੀਹਾਂ ਵਿੱਚ ਚਿਣ ਦਿਓ। ਪਤਾ ਹੈ ਕਿਉਂ ਫਤਵਾ ਲਾਇਆ? ਕਿਉਂਕਿ ਉਸ ਕਾਜੀ ਦੇ ਉੱਤੇ ਇੱਕ ਹੋਰ ਹੁਕਮਰਾਨ ਖੜਾ ਹੋਇਆ, ਇੱਕ ਹੋਰ ਤਾਕਤਵਰ ਬੰਦਾ ਖੜਾ ਹੋਇਆ ਤੇ ਉਹਦੀ ਤਾਕਤ ਉਸ ਕਾਜੀ ਨਾਲੋਂ ਵੱਡੀ ਹੈ। ਉਹਦੀ ਤਾਕਤ ਉਸ ਕਾਜੀ ਨਾਲੋਂ ਵੱਡੀ ਹੈ, ਕਾਜੀ ਉਹਦੇ ਅਧੀਨ ਹੈ। ਤੇ ਧਿਆਨ ਦੇਣਾ, ਜਿੱਥੇ ਧਰਮ ਕਿਸੇ ਦੇ ਅਧੀਨ ਹੋਏਗਾ ਉੱਥੇ ਨਿਆਂ ਥੋੜਾ ਹੋ ਸਕਦਾ ਹੈ। ਪਰ ਪ੍ਰਮਾਤਮਾ ਤੇ ਇਹ ਚੀਜ਼ਾਂ ਦਾ ਧਿਆਨ ਥੋੜਾ ਰੱਖਦਾ ਵੀ ਬੰਦਾ ਕੀ ਹੈ, ਉਹਦੀ ਜਾਤ, ਉਹਦਾ ਵਰਨ, ਉਹਦਾ ਧਰਮ। ਰੱਬ ਇਸ ਇਸ ਚੀਜ਼ ਨੂੰ ਮੁੱਖ ਰੱਖ ਕੇ ਨਿਆਂ ਥੋੜਾ ਕਰਦਾ। ਸਤਿਗੁਰ ਕਹਿੰਦੇ ਨੇ ਉਹ ਕਿਉਂਕਿ ਉਹਦਾ ਨਿਆਂ ਸੱਚ ਹੈ, ਉਹਨੇ ਜਿਹੜਾ ਸੱਚ ਹੈ ਉਹਨੇ ਉਹੀ ਨਿਆਂ ਕਰਨਾ ਹੈ। ਉਹਨੇ ਉਹਦੇ ਨਿਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਬਾਹਰੀ ਦਿਆਨਤਦਾਰੀ ਨਹੀਂ ਹੈ ਵੀ ਇਹ ਮੇਰਾ ਰਿਸ਼ਤੇਦਾਰ ਹੈ ਤੇ ਇਹਦੇ ਨਾਲ ਮੈਂ ਕੁਝ ਵੱਖਰਾ ਵਤੀਰਾ ਕਰ ਲਵਾਂ, ਇਹ ਮੇਰਾ ਦੁਸ਼ਮਣ ਹੈ ਇਹਦੇ ਨਾਲ ਕੋਈ ਵੱਖਰਾ ਵਤੀਰਾ ਕਰ ਲਵਾਂ। ਸਤਿਗੁਰ ਕਹਿੰਦੇ ਨੇ ਨਹੀਂ, ਵੱਡੀ ਵਡਿਆਈ ਜਾਂ ਸੱਚ ਨਿਆਓ, ਵੱਡੀ ਵਡਿਆਈ ਜਾਂ ਨਿਹਚਲ ਥਾਉ। ਪਰਮਾਤਮਾ ਜਿਸ ਥਾਂ ਦੇ ਉੱਤੇ ਹੈ ਨਾ, ਦਾਤਾ ਜੀ ਕਹਿੰਦੇ ਨੇ ਉਹ ਥਾਂ ਨਿਹਚਲ ਆ। ਸੰਸਾਰ ਦੇ ਅੰਦਰ ਕੋਈ ਥਾਂ ਨਿਹਚਲ ਨਹੀਂ ਹੈ। ਚੇਤੇ ਰੱਖਣਾ ਸਾਧ ਸੰਗਤ, ਆਪਾਂ ਘਰ ਬਣਾਏ ਨੇ, ਘਰ ਬਣਾ ਕੇ ਰਜਿਸਟਰੀ ਕਰਾਈ, ਰਜਿਸਟਰੀ ਦੇ ਉੱਤੇ ਨਾਮ ਲਿਖਿਆ ਗਿਆ। ਪਰ ਦੇਖੋ ਨਾ, ਇਸ ਜਿੱਥੇ ਆਪਾਂ ਘਰ ਬਣਾਇਆ, ਇਹ ਇਸ ਘਰ ਤੋਂ ਸਾਡੇ ਤੋਂ ਪਹਿਲਾਂ ਇੱਥੇ ਕਿੰਨੇ ਆਏ, ਕਿੰਨੇ ਗਏ। ਮੈਂ ਕਹਿ ਸਕਦਾ ਵੀ ਇਹ ਘਰ ਮੇਰਾ ਹੈ, ਪਰ ਦਾਤਾ ਜੀ ਕਹਿੰਦੇ ਨੇ ਤੇਰਾ ਨਹੀਂ ਹੈ, ਇਹ ਥਾਂ ਨਿਹਚਲ ਨਹੀਂ ਹੈ। ਇਸ ਧਰਤੀ ਦੇ ਉੱਤੇ ਜਿੰਨੀਆਂ ਥਾਵਾਂ ਨੇ ਕੋਈ ਨਿਹਚਲ ਨਹੀਂ ਹੈ। ਪਰ ਦਾਤਾ ਜੀ ਕਹਿੰਦੇ ਨੇ ਮੇਰੇ ਮਾਲਕ ਜੀ ਤੇਰੀ ਵਡਿਆਈ ਵੱਡੀ ਪਤਾ ਕਿਉਂ ਹੈ?
ਵੱਡੀ ਵਡਿਆਈ ਜਾਂ ਨਿਹਚਲ ਥਾਉ, ਕਿਉਂਕਿ ਤੇਰੀ ਥਾਂ ਅਬਿਨਾਸੀ ਹੈ, ਉਹ ਚੱਲਣ ਵਾਲੀ ਨਹੀਂ ਹੈ, ਉਹ ਨਿਹਚਲ ਹੈ। ਜਿੱਥੇ ਪ੍ਰਮਾਤਮਾ ਨਿਵਾਸ, ਉਹ ਕਿੱਥੇ, ਉਹ ਉਹ ਕਿਸੇ ਸਾਡੇ ਤਰ੍ਹਾਂ ਉਹ ਘਰ ਬਣਾ ਕੇ ਥੋੜਾ ਕੋਈ ਦਰਗਾਹ ਲਾ ਕੇ ਥੋੜਾ ਬੈਠਾ ਹੋਇਆ ਵੀ ਜਿਹਨੂੰ ਡਰ ਹੈ ਕਿਸੇ ਦਾ। ਧਿਆਨ ਦੇਣਾ, ਉਹਦੀ ਥਾਂ ਨਿਹਚਲ, ਉਹਨੂੰ ਕਿਸੇ ਦਾ ਡਰ ਨਹੀਂ ਹੈ। ਜਿੱਥੇ ਉਹ ਨਿਆਂ ਕਰਦਾ ਨਾ, ਜਿਸ ਥਾਂ ਤੇ ਬਹਿ ਕੇ ਦਾਤਾ ਜੀ ਕਹਿੰਦੇ ਨੇ ਜੇ ਉਹਦਾ ਨਿਆਂ ਸੱਚ ਹੈ ਤੇ ਉਹਦਾ ਆਸਣ ਵੀ ਅਡੋਲ ਹੈ, ਉਹਦਾ ਆਸਣ ਵੀ ਸੱਚ ਹੈ। ਜਿੱਥੇ ਉਹ ਬੈਠਾ ਹੈ, ਜਿੱਥੇ ਉਹ ਆਸਣ ਲਾ ਕੇ ਇਹ ਸਾਰੇ ਪਸਾਰੇ ਦੇ ਉੱਪਰ ਬੈਠਾ ਨਿਆਂ ਕਰ ਰਿਹਾ ਨਾ, ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਵੱਡੀ ਵਡਿਆਈ ਜਾਂ ਨਿਹਚਲ ਥਾਉ, ਵੱਡੀ ਵਡਿਆਈ ਜਾਣੈ ਆਲਾਓ। ਆਲਾਓ ਦਾ ਮਤਲਬ ਹੁੰਦਾ ਹੈ ਆਲਾਪ, ਬੋਲ, ਜੀਵਾਂ ਦੇ ਬਚਨ। ਸਤਿਗੁਰ ਪਾਤਸ਼ਾਹ ਕਹਿੰਦੇ ਨੇ ਜੋ ਕੁਝ ਜੀਵ ਬੋਲਦੇ ਨੇ, ਅਸੀਂ ਜੋ ਕੁਝ ਬੋਲਨੇ ਆ ਉਹ ਸਾਡੇ ਆਲਾਓ। ਆਲਾਓ ਦਾ ਮਤਲਬ ਹੈ ਗਲੇ ਤੋਂ ਨਿਕਲੀ ਹੋਈ ਆਵਾਜ਼। ਸਭ ਕਹਿੰਦੇ ਨੇ ਉਹਦੀ ਵਡਿਆਈ ਵੱਡੀ ਤਾਂ ਕਿਉਂਕਿ ਉਹ ਜਾਣਦਾ ਹੈ ਕਿ ਮੇਰੇ ਅੰਦਰ ਕੀ ਹੈ, ਮੇਰੇ ਬਚਨ ਤੇ ਬਾਅਦ ਵਿੱਚ ਜ਼ੁਬਾਨ ਤੋਂ ਨਿਕਲੇ ਨਾ। ਸਾਹਿਬ ਦੀ ਬਾਣੀ ਦਾ ਇੱਕ ਬਚਨ ਹੈ, ਪਾਤਸ਼ਾਹ ਕਹਿੰਦੇ ਨੇ ਵਿਣ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਪਾਤਸ਼ਾਹ ਕਹਿੰਦੇ ਨੇ ਜੇ ਉਹਦੇ ਬਿਰਦ ਦੀ ਗੱਲ ਹੈ ਤੇ ਉਹਦਾ ਸੁਭਾਅ ਹੈ, ਪਾਤਸ਼ਾਹ ਕਹਿੰਦੇ ਨੇ ਉਹ ਬਿਨਾਂ ਬੋਲਿਆਂ ਹੀ ਜਾਣਦਾ। ਮੈਂ ਸ਼ਾਇਦ ਪਰਸੋਂ ਵੀ ਬੇਨਤੀ ਕੀਤੀ ਸੀ ਪਿਛਲੇ ਹੁਕਮਨਾਮੇ ਦੀ ਵਿਚਾਰ ਕਰਦੇ ਹੋਇਆਂ ਵੀ ਸੱਚ ਇਹ ਹੈ ਵੀ ਕਿਸੇ ਬੰਦੇ ਦੇ ਸਾਹਮਣੇ ਸ਼ਬਦ ਪ੍ਰਗਟ ਕਰਨੇ ਨੇ, ਬੋਲਣਾ ਹੈ, ਕੁਝ ਕਹਿਣਾ ਹੈ ਤੇ ਸਾਨੂੰ ਉਹਨੂੰ ਸ਼ਬਦਾਂ ਦਾ ਰੂਪ ਦੇਣਾ ਪੈਂਦਾ ਹੈ। ਪਰ ਧਿਆਨ ਦੇਣਾ, ਪਰਮਾਤਮਾ ਦੇ ਸਾਹਮਣੇ ਸਾਨੂੰ ਸ਼ਬਦਾਂ ਦਾ ਰੂਪ ਦੇਣਾ ਨਹੀਂ ਪੈਂਦਾ। ਉਹ ਤੇ ਪਾਤਸ਼ਾਹ ਜੀ ਕਹਿੰਦੇ ਨੇ ਸਾਡੇ ਅੰਦਰ ਫੁਰਨਾ, ਮੇਰੇ ਅੰਦਰ ਫੁਰਨਾ ਬਣਿਆ ਹੈ, ਭਾਵੇਂ ਉਹ ਚੰਗਾ ਬਣਿਆ ਭਾਵੇਂ ਮਾੜਾ ਬਣਿਆ, ਜੋ ਮੇਰੇ ਅੰਦਰ ਫੁਰਨਾ ਬਣਿਆ ਉਹਦੇ ਤੱਕ ਪਹੁੰਚ ਗਿਆ, ਉਹਦੇ ਤੱਕ ਪਹੁੰਚ ਗਿਆ। ਉਹਨੂੰ ਸ਼ਬਦਾਂ ਦਾ ਜਾਮਾ ਦੇਣਾ ਇਹ ਤੇ ਮੇਰਾ ਇੱਕ ਭਰਮ ਹੈ ਵੀ ਸ਼ਾਇਦ ਮੈਂ ਸੋਹਣੇ ਸੋਹਣੇ ਸ਼ਬਦ ਸ਼ਿੰਗਾਰ ਸ਼ਿੰਗਾਰ ਕੇ ਰੱਬ ਦੇ ਅੱਗੇ ਬੋਲਾਂਗਾ ਤੇ ਸ਼ਾਇਦ ਉਹਨੂੰ ਜ਼ਿਆਦਾ ਚੰਗੇ ਲੱਗਣਗੇ। ਵੀ ਮੈਂ ਜੇ ਆਖਾਂਗਾ ਵੀ ਸਤਿਗੁਰ ਜੀ ਮੇਰੇ ਵਰਗਾ ਗਰੀਬ ਕੋਈ ਨਹੀਂ, ਮੇਰੇ ਵਰਗਾ ਨਿਮਾਣਾ ਕੋਈ ਨਹੀਂ, ਮੇਰੇ ਵਰਗਾ ਸੰਸਾਰ ਦੇ ਅੰਦਰ ਤਰਸ ਦਾ ਪਾਤਰ ਕੋਈ ਨਹੀਂ, ਸਤਿਗੁਰ ਮੈਂ ਬੜਾ ਅਵਗੁਣਿਆਰਾ, ਮੈਂ ਬੜਾ ਪਾਪੀ ਹਾਂ, ਮੈਂ ਬੜਾ ਮਾੜਾ। ਪਰ ਜਦੋਂ ਮੈਂ ਬੇਨਤੀ ਕਰਕੇ ਨਿਕਲਿਆ ਮੈਂ ਫਿਰ ਉਹੋ ਜਿਹਾ। ਇਹ ਤੇ ਉਹਨੂੰ ਪਤਾ ਨਾ ਮੈਂ ਛਲ ਕਿਹਦੇ ਨਾਲ ਕਰ ਰਿਹਾ, ਆਪਣੇ ਨਾਲ ਕਰ ਰਿਹਾ, ਉਹਨੂੰ ਨਹੀਂ ਮੈਂ ਛਲ ਸਕਦਾ ਕਿਉਂਕਿ ਉਹ ਮੇਰੇ ਅੰਦਰ ਦੇ ਫੁਰਨਿਆਂ ਨੂੰ ਜਾਣਦਾ ਹੈ ਕਿ ਮੈਂ ਅੰਦਰ ਫੁਰਨਾ ਪੈਦਾ ਕਰਦਾ ਹੋਇਆ ਵੀ ਆਪਣੇ ਅੰਦਰ ਚਲਾਕੀ ਪੈਦਾ ਕਰ ਰਿਹਾ, ਆਪਣੇ ਅੰਦਰ ਇੱਕ ਚਲਾਕੀ ਬਣਾ ਕੇ ਬੈਠਾ ਆ ਵੀ ਨਹੀਂ ਸ਼ਾਇਦ ਮੈਂ ਰੱਬ ਨੂੰ ਵੀ ਭੁਲੇਖੇ ਵਿੱਚ ਪਾ ਲਵਾਂਗਾ, ਵੀ ਨਹੀਂ ਦੁਨੀਆ ਨੂੰ ਤੇ ਪਾ ਲੈਣਾ ਸ਼ਬਦਾਂ ਦੇ ਨਾਲ। ਸਤਿਗੁਰ ਕਹਿੰਦੇ ਨੇ ਨਹੀਂ, ਵੱਡੀ ਵਡਿਆਈ ਜਾਣੈ ਆਲਾਓ, ਉਹ ਜਾਣਦਾ ਸਾਡੇ ਅੰਦਰ ਦੇ ਫੁਰਨਿਆਂ ਨੂੰ।
ਉਹ ਜਾਣਦਾ ਸਾਡੇ ਅੰਦਰ ਦੀ ਅਰਜ਼ੋਈ ਨੂੰ, ਅੰਦਰ ਦੀ ਅਰਦਾਸ ਨੂੰ, ਅੰਦਰ ਦੀ ਬੇਨਤੀ ਨੂੰ, ਅੰਦਰ ਦੇ ਬਚਨਾਂ ਨੂੰ। ਦਾਤਾ ਜੀ ਕਹਿੰਦੇ ਨੇ ਜੋ ਸਾਡੇ ਅੰਦਰ ਫੁਰਨਾ ਫੁਰੇ ਉਹ ਉਹਦੇ ਤੋਂ ਲੁਕਾਇਆ ਨਹੀਂ ਜਾ ਸਕਦਾ, ਨਾ ਹੀ ਉਹਨੂੰ ਕੋਈ ਸ਼ਬਦੀ ਜਾਮਾ ਪਾ ਕੇ ਭਰਮਾਇਆ ਜਾ ਸਕਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਜਾਣੇ ਆਲਾਓ ਵੱਡੀ ਵਡਿਆਈ ਬੂਝੈ ਸਭ ਭਾਉ, ਕਿਉਂਕਿ ਸਾਡੇ ਅੰਦਰ ਦੇ ਭਾਉ ਨੂੰ ਉਹ ਬੂਝਦਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਗਏ ਨਾ ਸੱਜਣ ਦੇ ਕੋਲੋਂ। ਸੱਜਣ ਕੀ ਕਰ ਰਿਹਾ ਹੈ? ਬਾਬੇ ਨਾਨਕ ਦੇ ਸਾਹਮਣੇ ਇੱਕ ਭੁਲੇਖਾ ਉਹਨੇ ਦੁਨੀਆ ਦੇ ਅੰਦਰ ਪਾਇਆ ਹੋਇਆ ਧਰਮੀ ਹੋਣ ਦਾ। ਸੱਜਣ ਨੇ ਧਰਮੀ ਹੋਣ ਦਾ ਭੁਲੇਖਾ ਦੁਨੀਆ ਦੇ ਸਾਹਮਣੇ ਪਾਇਆ ਹੋਇਆ ਹੈ। ਲੋਕ ਬੜੀ ਵਡਿਆਈ ਕਰਦੇ ਨੇ ਸੱਜਣ ਦੀ, ਵਾਹ ਜੀ ਸੱਜਣ ਵਰਗਾ ਧਰਮੀ ਕੋਈ ਨਹੀਂ। ਬਾਬਾ ਨਾਨਕ ਜੀ ਗਏ, ਅੱਧੀ ਕੁ ਰਾਤ ਹੋਈ ਤੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨੇ ਨੂੰ ਕਹਿੰਦਾ, ਮਰਦਾਨਿਆਂ ਬਾਣੀ ਆਈ ਰਬਾਬ ਛੇੜ। ਭਾਈ ਮਰਦਾਨਾ ਜੀ ਬਾਬੇ ਨਾਨਕ ਦੇ ਬਚਨਾਂ ਨੂੰ ਸੁਣ ਕੇ ਸੱਤ ਕਹਿੰਦੇ ਨੇ, ਰਬਾਬ ਦੀ ਤਾਰ ਤੇ ਹੱਥ ਲਾਉਂਦੇ ਨੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਸ਼ਬਦ ਉਚਾਰਨ ਕਰਦੇ ਨੇ, ਉਜਲ ਕਹਿਾਂ ਚਿਲਕਣਾ ਘੋਟਮ ਘਾਲੜੀ ਮਸ, ਧੋਤਿਆਂ ਜੂਠ ਨਾ ਉਤਰੀ ਜੇ ਸੋ ਧੋਵਾਂ ਤਿਸ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ। ਹੁਣ ਬਾਬਾ ਨਾਨਕ ਜੀ ਜਿਵੇਂ ਜਿਵੇਂ ਸ਼ਬਦ ਪੜ੍ਹਦੇ ਨੇ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ, ਸੱਜਣ ਨੂੰ ਸਮਝ ਆ ਰਹੀ ਏ ਵੀ ਬਾਬਾ ਨਾਨਕ ਜੀ ਮੈਨੂੰ ਹੀ ਕਹਿ ਰਹੇ ਨੇ ਵੀ ਸੱਜਣਾ ਸੱਜਣ ਬਣ ਕੇ ਦਿਖਾਵਾ ਤੇ ਬੜਾ ਕਰਨਾ ਹੈ, ਪਰ ਜਿਹੜੇ ਕਰਮ ਕਰਨਾ ਹੈ ਉਹ ਤੇਰੇ ਸੱਜਣਾ ਵਾਲੇ ਨਹੀਂ, ਉਹ ਤੇਰੇ ਚੰਗੇ ਨਹੀਂ। ਇਹ ਕੀਤੇ ਕਰਮ ਤੇਰੇ ਨਾਲ ਨਹੀਂ ਜਾਣੇ ਜਿਹੜੇ ਸੰਸਾਰ ਦੇ ਅੰਦਰ ਤੂੰ ਕਰ ਰਿਹਾ, ਕਰਮ ਹੀ ਤੇਰੇ ਭਾਈਵਾਲ ਬਣਨੇ ਨੇ, ਜਿਨ੍ਹਾਂ ਲਈ ਕਰ ਰਿਹਾ ਹੈ ਉਹਨਾਂ ਨੇ ਪਾਸੇ ਹੋ ਜਾਣਾ ਹੈ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਮੇਰੇ ਮਾਲਕ ਜੀ ਤੂੰ ਸਾਡੇ ਅੰਦਰ ਦੇ ਭਾਉ ਨੂੰ ਜਾਣਦਾ ਹੈ, ਤੇਰੀ ਤਾਂ ਵਡਿਆਈ ਵੱਡੀ ਹੈ। ਵੱਡੀ ਵਡਿਆਈ ਬੂਝੈ ਸਭ ਭਾਉ, ਤੂੰ ਸਾਡੇ ਅੰਦਰ ਦੇ ਭਾਉ ਨੂੰ ਬੂਝਣਾ। ਬਾਬੇ ਨਾਨਕ ਨੇ ਕਹਿ ਦਿੱਤਾ ਨਾ ਕਾਜੀ ਨੂੰ, ਜਦੋਂ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿੰਦੇ ਨੇ ਵੀ ਬਾਬਾ ਨਾਨਕ ਜੀ ਜੇ ਤੂੰ ਕਹਿੰਦਾ ਵੀ ਕੋਈ ਹਿੰਦੂ ਨਹੀਂ ਕੋਈ ਮੁਸਲਮਾਨ ਨਹੀਂ, ਚਲੋ ਸਾਡੇ ਨਾਲ ਨਮਾਜ਼ ਪੜ੍ਹੋ। ਫਿਰ ਬਾਬਾ ਨਾਨਕ ਕਹਿੰਦੇ ਨੇ ਚਲੋ ਜੇ ਤੁਸੀਂ ਨਮਾਜ਼ ਪੜ੍ਹੋਗੇ ਤੇ ਆਪਾਂ ਵੀ ਪੜ੍ਹ ਲਾਂਗੇ, ਆਪਾਂ ਨੂੰ ਨਮਾਜ਼ ਪੜ੍ਹਨ ਦੇ ਵਿੱਚ ਕੋਈ ਹਰਜ ਥੋੜਾ ਹੈ, ਕੋਈ ਗੁਰੇਜ਼ ਥੋੜਾ ਹੈ, ਜੇ ਤੁਸੀਂ ਪੜ੍ਹੋਗੇ ਤੇ ਆਪਾਂ ਵੀ ਪੜ੍ਹਾਂਗੇ, ਪਰ ਸ਼ਰਤ ਹੈ ਤੁਹਾਨੂੰ ਪੜ੍ਹਨੀ ਪੈਣੀ ਹੈ। ਬਾਬਾ ਜੀ ਅਸੀਂ ਤੇ ਪੜ੍ਹਾਂਗੇ ਹੀ ਪੜ੍ਹਾਂਗੇ, ਤੁਸੀਂ ਕਹਿ ਰਹੇ ਹੋ ਵੀ ਕੋਈ ਹਿੰਦੂ ਨਹੀਂ ਕੋਈ ਮੁਸਲਮਾਨ ਨਹੀਂ, ਤੇ ਜੇ ਕੋਈ ਨਹੀਂ ਤੇ ਫਿਰ ਚੱਲੋ ਸਾਡੇ ਨਾਲ। ਬਾਬਾ ਨਾਨਕ ਜੀ ਗਏ, ਕਾਜੀ ਨਮਾਜ਼ ਪੜ੍ਹਦਾ ਹੈ, ਮੌਲਵੀ ਨਮਾਜ਼ ਪੜ੍ਹਦਾ ਹੈ, ਬੈਠੇ ਹੋਰ ਲੋਕ ਨਮਾਜ਼ ਪੜ੍ਹਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਦੇ ਚਿਹਰਿਆਂ ਵੱਲ ਵੇਖ ਕੇ ਮੁਸਕਰਾਉਂਦੇ ਨੇ। ਕਾਜੀ ਅੱਖ ਖੋਲ ਕੇ ਕਾਣੀ ਜੀ ਅੱਖ ਨਾਲ ਵੇਖਦਾ ਹੈ ਤੇ ਜਦੋਂ ਨਮਾਜ਼ ਪੂਰੀ ਹੋ ਜਾਂਦੀ ਤੇ ਬਾਬੇ ਨਾਨਕ ਨੂੰ ਕਹਿੰਦਾ, ਨਾਨਕ ਜੀ ਤੁਸੀਂ ਤੇ ਕਿਹਾ ਸੀ ਨਮਾਜ਼ ਨਾਲ ਪੜਾਂਗੇ, ਅਸੀਂ ਪੜ੍ਹੀ ਹੈ, ਤੁਸੀਂ ਨਹੀਂ ਪੜ੍ਹੀ।
ਬਾਬਾ ਨਾਨਕ ਕਹਿੰਦਾ ਤੁਹਾਨੂੰ ਕਿਵੇਂ ਪਤਾ ਲੱਗਾ? ਕਹਿੰਦਾ ਮੈਂ ਤੁਹਾਨੂੰ ਵੇਖਿਆ। ਬਾਬਾ ਨਾਨਕ ਜੀ ਕਹਿਣ ਲੱਗੇ ਇਹਦਾ ਮਤਲਬ ਹੈ ਤੂੰ ਵੀ ਨਹੀਂ ਪੜ੍ਹੀ। ਕਹਿੰਦਾ ਨਹੀਂ ਮੈਂ ਨਮਾਜ਼ ਪੜ੍ਹੀ, ਮੈਂ ਤੇ ਵੇਖਿਆ ਤੁਹਾਨੂੰ ਵੀ ਤੁਸੀਂ ਨਮਾਜ਼ ਨਹੀਂ ਪੜ੍ਹ ਰਹੇ ਸੋ। ਬਾਬਾ ਨਾਨਕ ਜੀ ਕਹਿੰਦੇ ਨੇ ਸੱਚ ਦੱਸ, ਆਪਣੇ ਹਿਰਦੇ ਤੇ ਹੱਥ ਰੱਖ ਕੇ ਦੱਸ, ਦਿਲ ਤੇ ਹੱਥ ਰੱਖ ਕੇ ਦੱਸ ਵੀ ਜਦੋਂ ਨਮਾਜ਼ ਪੜ੍ਹੀ ਜਾ ਰਹੀ ਸੀ ਉਦੋਂ ਤੂੰ ਤੇ ਘਰ ਬੈਠਾ ਹੋਇਆ ਸੀ। ਕਾਜੀ ਕਹਿੰਦਾ ਸਤਿਗੁਰ ਮੈਂ ਤੇ ਇੱਥੇ ਆ, ਤੁਹਾਡੇ ਸਾਹਮਣੇ ਬੈਠਾ। ਬਾਬਾ ਜੀ ਕਹਿੰਦੇ ਨਹੀਂ, ਇੱਥੇ ਤੇ ਸਰੀਰ ਬੈਠਾ ਹੈ, ਤੇਰਾ ਮਨ ਤੇ ਘਰ ਸੀ ਨਾ। ਜਿਹੜੀ ਘਰ ਤੂੰ ਕਾਬੁਲ ਤੋਂ ਘੋੜੀ ਲਿਆਂਦੀ ਏ, ਉਹਨੇ ਬਸ਼ੇਰਾ ਦਿੱਤਾ ਹੈ, ਤੈਨੂੰ ਡਰ ਸੀ ਰੱਸਾ ਨਹੀਂ ਪਾ ਕੇ ਆਇਆ ਕਿਤੇ ਖੂਹ ਚ ਨਾ ਡਿੱਗ ਜਾਏ। ਹੁਣ ਸਤਿਗੁਰ ਦੇ ਅੰਦਰ ਦੀ ਬੂਝ ਕੇ ਦੱਸ ਰਹੇ ਨੇ। ਪਾਤਸ਼ਾਹ ਕਹਿੰਦੇ ਨੇ ਜਾਣਦਾ ਹੈ, ਬੂਝੈ ਸਭ ਭਾਉ। ਦਾਤਾ ਜੀ ਕਹਿੰਦੇ ਨੇ ਮੈਂ ਦੁਨੀਆ ਤੋਂ ਲੁਕਾ ਸਕਣਾ ਮੇਰੇ ਮਾਲਕ ਜੀ, ਤੂੰ ਤੇ ਅੰਦਰ ਦੇ ਭਾਉ ਨੂੰ ਬੂਝਣਾ, ਇਸ ਕਰਕੇ ਤੇਰੀ ਵਡਿਆਈ ਵੱਡੀ ਹੈ। ਵੱਡੀ ਵਡਿਆਈ ਬੁੱਝੈ ਸਭ ਭਾਉ, ਵੱਡੀ ਵਡਿਆਈ ਜਾਂ ਪੁੱਛ ਨਾ ਦਾਤ। ਪਾਤਸ਼ਾਹ ਕਹਿੰਦੇ ਨੇ ਤੇਰੀ ਵਡਿਆਈ ਤਾਂ ਵੱਡੀ ਕਿ ਤੂੰ ਕਿਸੇ ਨੂੰ ਦਾਤ ਦੇਣ ਲੱਗਿਆਂ ਪੁੱਛਦਾ ਨਹੀਂ ਹੈ ਕਿਹਨੂੰ ਦੇਣਾ ਹੈ ਕਿਹਨੂੰ ਨਹੀਂ ਦੇਣਾ। ਰੱਬ ਜੀ ਪੁੱਛ ਕੇ ਥੋੜਾ ਦਿੰਦੇ ਨੇ ਕਿਸੇ ਕੋਲੋਂ ਵੀ ਕਿਹਨੂੰ ਦੇਣਾ ਚਾਹੀਦਾ ਤੇ ਕਿਹਨੂੰ ਨਹੀਂ ਦੇਣਾ ਚਾਹੀਦਾ। ਆਪਾਂ ਤੇ ਪੁੱਛ ਕੇ ਦਿੰਦੇ ਆ ਨਾ ਵੀ ਕਿਹਨੂੰ ਦਈਏ ਕਿਹਨੂੰ ਨਾ ਦਈਏ, ਕਿੰਨਾ ਕੁਝ ਵੇਖਣਾ ਪੈਂਦਾ ਸੰਸਾਰ ਦੇ ਅੰਦਰ। ਪਾਤਸ਼ਾਹ ਕਹਿੰਦੇ ਨੇ ਉਹ ਕਦੀ ਪੁੱਛ ਕੇ ਨਹੀਂ ਦਿੰਦਾ ਦਾਤ, ਉਹਦਾ ਨਿਆਂ ਹੈ ਦੇਣਾ। ਔਰ ਉਹਦੀ ਵਡਿਆਈ ਹੈ, ਸਤਿਗੁਰ ਕਹਿੰਦੇ ਨੇ ਉਹ ਪੈਦਾ ਹੋਣ ਤੋਂ ਪਹਿਲਾਂ ਹੀ ਦੇ ਦਿੰਦਾ ਹੈ। ਬਾਣੀ ਦਾ ਬਚਨ ਪੜੋ, ਪਾਤਸ਼ਾਹ ਕਹਿੰਦੇ ਨੇ ਪਹਿਲੋਂ ਦੇਤੈ ਰਿਜ਼ਕ ਸੰਬਾਹ। ਸਤਿਗੁਰ ਤੋਂ ਪਹਿਲਾਂ ਰਿਜ਼ਕ ਪੈਦਾ ਕਰਨਾ ਹੈ। ਬੰਦਾ ਪੈਦਾ ਹੋਇਆ, ਬੰਦੇ ਦੀ ਗੱਲ ਹੀ ਨਹੀਂ, ਜਿੰਨੀ ਕੁਦਰਤ ਪੈਦਾ ਕੁਦਰਤ ਰੱਬ ਨੇ ਬਣਾਈ ਹੈ। ਸਾਹਿਬ ਕਹਿੰਦੇ ਨੇ ਜੀ ਬਾਅਦ ਵਿੱਚ ਜਨਮ ਲੈਂਦਾ ਹੈ, ਉਹਦਾ ਰਿਜ਼ਕ ਪਹਿਲਾਂ ਹੁੰਦਾ ਹੈ ਸੰਸਾਰ ਵਿੱਚ। ਬੱਚੇ ਦਾ ਜਨਮ ਨੌਵੇਂ ਮਹੀਨੇ ਵਿੱਚ ਹੋ ਰਿਹਾ ਹੈ। ਬੱਚੇ ਦੇ ਜਨਮ ਤੋਂ ਪਹਿਲਾਂ ਮਾਂ ਦੇ ਅੰਦਰ ਪ੍ਰਮਾਤਮਾ ਨੇ ਉਹ ਜੁਗਤੀ ਪੈਦਾ ਕਰ ਦਿੱਤੀ ਕਿ ਬੱਚੇ ਦੇ ਜਨਮ ਤੋਂ ਪਹਿਲਾਂ ਹੀ ਮਾਂ ਉਸ ਚੀਜ਼ ਨਾਲ ਨਵਾਜੀ ਗਈ ਰੱਬ ਵੱਲੋਂ ਹੀ। ਇਹ ਸਤਿਗੁਰੂ ਜੀ ਕਹਿੰਦੇ ਨੇ ਉਹ ਪ੍ਰਮਾਤਮਾ ਦੀ ਦਾਤ ਹੈ, ਉਹ ਪਹਿਲਾਂ ਦਾਤ ਦਿੰਦਾ ਫਿਰ ਜੀ ਪੈਦਾ ਕਰਦਾ। ਇਹ ਉਹਦੀ ਵਡਿਆਈ ਹੈ। ਉਹ ਪੁੱਛ ਕੇ ਦਾਤ ਨਹੀਂ ਦਿੰਦਾ ਵੀ ਕਿਹਨੂੰ ਦੇਣੀ ਚਾਹੀਦੀ ਹੈ ਤੇ ਕਿਹਨੂੰ ਨਹੀਂ। ਇਹ ਦਾ ਇਹਨੂੰ ਇਹ ਕਿਹੜੇ ਧਰਮ ਦਾ ਹੈ। ਇੱਥੇ ਤੇ ਸਾਧ ਸੰਗਤ ਜੀ ਧਰਮ ਦੇ ਨਾਂ ਤੇ ਲੋਕ ਲੰਗਰ ਲਾ ਵੰਡ ਰਹੇ ਨੇ, ਭੋਜਨ ਖਵਾ ਰਹੇ ਨੇ, ਤੇ ਉੱਥੇ ਵੀ ਪੁੱਛ ਰਹੇ ਹੁੰਦੇ ਨੇ ਤੂੰ ਹਿੰਦੂ ਹੈ ਕਿ ਮੁਸਲਮਾਨ ਹੈ। ਵੀ ਹਿੰਦੂ ਹੈ ਤੇ ਦੇ ਦਿਆਂਗੇ, ਮੁਸਲਮਾਨ ਹੈ ਤੇ ਨਹੀਂ ਦੇਣਾ। ਸਤਿਗੁਰੂ ਜੀ ਕਹਿੰਦੇ ਨੇ ਇਹ ਧਰਮ ਨਹੀਂ ਹੈ, ਇਹ ਤੇ ਧਰਮ ਦੇ ਅਡੰਬਰ ਨੇ ਜਿੰਨੇ ਸੰਸਾਰ ਵਿੱਚ ਆਪਾਂ ਕਰਨੇ। ਔਰ ਬਾਬਾ ਨਾਨਕ ਜੀ ਕਹਿੰਦੇ ਨੇ ਉਹਦੀ ਵਡਿਆਈ ਵੱਡੀ ਹੈ ਔਰ ਇਹੀ ਸਭ ਤੋਂ ਵੱਡਾ ਧਰਮ ਹੈ ਜਿੱਥੇ ਕੁਝ ਨਾ ਪੁੱਛਿਆ ਜਾਏ, ਕਿਉਂਕਿ ਦਾਤ ਇਹ ਕਾਮਨ ਹੈ। ਜਿਵੇਂ ਹਵਾ ਸਾਰਿਆਂ ਲਈ ਇਕੁਅਲ ਹੈ ਨਾ, ਇਸ ਤਰ੍ਹਾਂ ਰੱਬ ਨੇ ਖਾਣ ਪੀਣ ਦੀਆਂ ਦਾਤਾਂ ਵੀ ਸਭ ਲਈ ਬਰਾਬਰ ਰੱਖੀਆਂ ਹੋਈਆਂ ਨੇ, ਉਹਦੇ ਤੇ ਵੀ ਕਿਸੇ ਦਾ ਕਬਜ਼ਾ ਨਹੀਂ ਹੋਣਾ ਚਾਹੀਦਾ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ ਵੱਡੀ ਵਡਿਆਈ ਜਾਂ ਪੁੱਛ ਨਾ ਦਾਤ, ਵੱਡੀ ਵਡਿਆਈ ਜਾਂ ਆਪੇ ਆਪ। ਸਤਿਗੁਰ ਜੀ ਤੇਰੀ ਵਡਿਆਈ ਤਾਂ ਵੱਡੀ ਹੈ ਕਿਉਂਕਿ ਤੂੰ ਆਪ ਹੀ ਆਪ ਹੈ, ਤੇਰੇ ਬਰਾਬਰ ਹੋਰ ਕੋਈ ਨਹੀਂ ਹੈ।
ਤੇਰੇ ਤੇ ਕਿਸੇ ਦਾ ਹੁਕਮ ਨਹੀਂ ਚੱਲਦਾ। ਦੁਨੀਆ ਦੇ ਅੰਦਰ ਕੋਈ ਬੰਦਾ ਬੈਠਾ ਹੈ ਮੇਰੇ ਵਰਗਾ, ਨੌਕਰੀ ਕਰਦਾ, ਮੇਰੇ ਉੱਤੇ ਚਾਰ ਹੋਰ ਬੈਠੇ ਹੋਣਗੇ, ਪਰ ਦਾਤਾ ਜੀ ਕਹਿੰਦੇ ਨੇ ਤੇਰੇ ਤੇ ਕੌਣ ਹੈ ਹੁਕਮ ਚਲਾਉਣ ਵਾਲਾ? ਤੇਰੀ ਤਾਂ ਵਡਿਆਈ ਵੱਡੀ, ਤੂੰ ਇਸ ਕਰਕੇ ਕਿਸੇ ਨੂੰ ਪੁੱਛ ਕੇ ਦਾਤ ਨਹੀਂ ਦਿੰਦਾ ਕਿਉਂਕਿ ਤੂੰ ਆਪਣੇ ਆਪ ਵਿੱਚ ਆਪ ਹੀ ਸਭ ਤੋਂ ਵੱਡਾ ਹੈ। ਤੂੰ ਜੋ ਫੈਸਲੇ ਕਰਨੇ ਨੇ ਤੂੰ ਆਪ ਕਰਨੇ ਨੇ। ਤੂੰ ਫੈਸਲੇ ਕਰਨ ਵਾਸਤੇ ਮੰਤਰੀ ਨਹੀਂ ਰੱਖੇ ਹੋਏ ਵੀ ਮੰਤਰੀਆਂ ਕੋਲੋਂ ਪਹਿਲਾਂ ਪੁੱਛੇਗਾ ਫਿਰ ਫੈਸਲਾ ਕਰੇਗਾ। ਦਾਤਾ ਜੀ ਕਹਿੰਦੇ ਨਹੀਂ, ਵੱਡੀ ਵਡਿਆਈ ਜਾਂ ਆਪੇ ਆਪ ਨਾਨਕ ਕਾਰ ਨਾ ਕਥਨੀ ਜਾਏ। ਨਾਨਕ ਜੀ ਪਰਮਾਤਮਾ ਦੀ ਕਾਰ, ਪਰਮਾਤਮਾ ਦੇ ਕਰਮ, ਪਰਮਾਤਮਾ ਦੇ ਕੀਤੇ ਹੋਏ ਨੂੰ ਕਥਿਆ ਨਹੀਂ ਜਾ ਸਕਦਾ। ਆਪਾਂ ਬਿਆਨ ਨਹੀਂ ਕਰ ਸਕਦੇ ਰੱਬ ਨੇ ਜਿੱਡੀ ਵੱਡੀ ਕੁਦਰਤ ਸਾਜ ਕੇ ਜਿਵੇਂ ਪਰਮਾਤਮਾ ਉਹਦੀ ਪ੍ਰਤਪਾਲਨਾ ਕਰਦਾ ਹੈ, ਕੋਈ ਨਹੀਂ ਬਿਆਨ ਕਰ ਸਕਦਾ। ਪਰ ਪਾਤਸ਼ਾਹ ਜੀ ਕਹਿੰਦੇ ਨੇ ਕੀਤਾ ਕਰਨਾ ਸਰਬ ਰਜ਼ਾ। ਤੂੰ ਜੋ ਕੁਝ ਕੀਤਾ ਹੈ, ਤੂੰ ਬਣਾਇਆ ਹੈ, ਇਹ ਸਭ ਤੇਰੀ ਆਪਣੀ ਰਜ਼ਾ ਹੈ। ਤੂੰ ਆਪਣੀ ਰਜ਼ਾ ਤੋਂ ਬਾਹਰ ਕੁਝ ਵੀ ਨਹੀਂ ਬਣਾਇਆ। ਇਹ ਜਿੰਨਾ ਕੁਝ ਬਣਿਆ ਮੇਰੇ ਮਾਲਕ ਜੀ ਸਭ ਤੇਰੀ ਆਪਣੀ ਰਜ਼ਾ ਵਿੱਚ ਬਣਿਆ। ਤੂੰ ਬੰਦੇ ਨੂੰ ਪੈਦਾ ਕੀਤਾ, ਇਹਦੇ ਅੰਦਰ ਅਕਲ ਪਾ ਦਿੱਤੀ, ਪਰ ਹੁਣ ਬੰਦਾ ਸੀ, ਉਹਨੇ ਅਕਲ ਨੂੰ ਵਰਤਣਾ ਕਿਸ ਢੰਗ ਦੇ ਨਾਲ ਹੈ, ਇਹਨੇ ਚੰਗੇ ਪਾਸੇ ਲਾਣਾ ਹੈ ਕਿ ਮਾੜੇ ਪਾਸੇ ਲਾਣਾ ਹੈ, ਇਹਨੇ ਚੰਗਿਆਈਆਂ ਵੀ ਹਾਜ਼ਰੀਆਂ ਨੇ ਕਿ ਬੁਰੇ ਕਰਮਾਂ ਵਾਲੇ ਪਾਸੇ ਜਾਣਾ ਹੈ। ਪਰ ਤੇਰੇ ਦਰ ਤੇ ਕਰਮ ਦੋਨੋਂ ਹੀ ਕਬੂਲੇ ਜਾਂ ਪ੍ਰਵਾਨੇ ਜਾਂਦੇ ਨੇ। ਉੱਥੇ ਦੋਨਾਂ ਚੀਜ਼ਾਂ ਨੂੰ ਵਿਚਾਰਿਆ ਜਾਂਦਾ ਹੈ, ਜਿਹਨੂੰ ਸਤਿਗੁਰ ਕਹਿੰਦੇ ਨੇ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਕੀਤਾ ਕਰਨਾ ਸਰਬ ਰਜ਼ਾ। ਤੂੰ ਸਭ ਕੁਝ ਆਪਣੀ ਰਜ਼ਾ ਵਿੱਚ ਬਣਾਇਆ ਹੈ, ਇਸ ਕਰਕੇ ਮੇਰੇ ਮਾਲਕ ਜੀ ਤੂੰ ਵੱਡਾ ਹੈ, ਤੇਰੀ ਵਡਿਆਈ ਵੱਡੀ ਹੈ, ਕਿਉਂਕਿ ਜਿੰਨਾ ਕੁਝ ਤੇਰੇ ਅੰਦਰ ਹੈ ਨਾ, ਉਹ ਮੇਰੇ ਮਾਲਕ ਜੀ ਤੇਰੀ ਵਡਿਆਈ ਤੇਰੇ ਉਹਨਾਂ ਗੁਣਾਂ ਕਰਕੇ ਹੈ। ਉਹ ਬਾਹਰੀ ਦਿੱਖ ਕਰਕੇ ਨਹੀਂ, ਪਹਿਰਾਵੇ ਕਰਕੇ ਨਹੀਂ, ਬਣਤਰ ਕਰਕੇ ਨਹੀਂ, ਉਹ ਤੇਰੀ ਵਡਿਆਈ ਅਸਲ ਵਿੱਚ ਤੇਰੇ ਗੁਣਾਂ ਦੇ ਕਰਕੇ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਰਹਿਮਤ ਕਰਨ, ਇਹਨਾਂ ਅੰਮ੍ਰਿਤ ਬਚਨਾਂ ਨੂੰ ਸਮਝਣ ਦੀ ਦਾਤ ਆਪਣੇ ਚਰਨਾਂ ਵਿੱਚੋਂ ਸਾਨੂੰ ਸਭਨਾਂ ਨੂੰ ਬਖਸ਼ਿਸ਼ ਕਰਨ। ਇਹ ਦੂਸਰਾ ਸ਼ਲੋਕ ਜਿਸ ਦੀ ਵਿਚਾਰ ਅੱਜ ਸੰਪੂਰਨ ਹੋਈ ਹੈ। ਇਸ ਤੋਂ ਬਾਅਦ ਤੀਸਰਾ ਸ਼ਲੋਕ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਔਰ ਨਾਲ ਪੌੜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਅਗਲੇ ਦੀਵਾਨਾਂ ਵਿੱਚ ਸਤਿਗੁਰੂ।